ਮੈਂ ਇਸ ਵੇਲੇ ਮੌਜੂਦ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਨਾਨੋਵਾਲ ਵਿੱਚ, ਜਿੱਥੇ ਦੇ ਕਿਸਾਨ ਗੁਰਵਿੰਦਰ ਸਿੰਘ ਸੋਹੀ ਫੁੱਲਾਂ ਦੀ ਖੇਤੀ ਕਰਦੇ ਨੇ। ਉਹਨਾਂ ਨੇ ਰਵਾਇਤੀ ਖੇਤੀ ਨੂੰ ਛੱਡ ਕੇ ਫੁੱਲਾਂ ਨੂੰ ਅਪਣਾਇਆ। ਉਹਨਾਂ ਨੂੰ ਦੇਖ ਕੇ ਹੁਣ ਹੋਰ ਬਹੁਤ ਲੋਕ ਵੀ ਉਹਨਾਂ ਦੇ ਨਾਲ ਕੰਟੈਕਟ ਫਾਰਮਿੰਗ ਦੇ ਵਿੱਚ ਆ ਰਹੇ ਨੇ ਤੇ ਉਹਨਾਂ ਨੂੰ ਦੇਖ ਕੇ ਹੋਰ ਵੀ ਲੋਕ ਲੱਗੇ ਨੇ ਇਹ ਖੇਤੀ ਕਰਨ ਦੇ ਵਿੱਚ। ਉਹਨਾਂ ਨਾਲ ਉਹਨਾਂ ਦਾ ਉਹਨਾਂ ਦੇ ਪਰਿਵਾਰ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਨੇ ਕਿੱਦਾਂ ਕੰਮ ਕੀਤਾ ਤੇ ਕਿੰਨੀ ਕੁ ਇਹਦੇ ਵਿੱਚ ਉਹਨਾਂ ਨੂੰ ਮਾਨਸਿਕ ਸੰਤੁਸ਼ਟੀ ਮਿਲੀ ਹੈ ਤੇ ਕਿੰਨੀ ਕੁ ਉਹਨਾਂ ਨੂੰ ਇਹ ਇਹਦੇ ਵਿੱਚ ਤਰੱਕੀ ਮਿਲੀ ਹੈ। ਐ ਐ ਐ ਨਾ ਉਹ ਕਰੀਏ ਐ।
ਅ, ਮੈਂ ਦੋ ਕੁ ਕਨਾਲਾਂ ਤੋਂ ਜਿਹੜੀ ਫੁੱਲਾਂ ਦੀ ਖੇਤੀ ਪਹਿਲਾਂ ਸਟਾਰਟ ਕੀਤੀ ਸੀ ਤੇ ਉਹਦੇ ਵਿੱਚ ਜਿਹੜਾ ਹੈਗਾ ਉਹਦੀ ਇਨਕਮ ਨੂੰ ਤੇ ਪ੍ਰੋਫਿਟ ਨੂੰ ਦੇਖਦੇ ਹੋਏ ਤੇ ਆਪਣਾ ਫਿਊਚਰ ਦੇਖਦੇ ਹੋਏ ਫਿਰ ਉਸ ਨੂੰ ਵਧਾਉਂਦੇ ਹੌਲੀ ਹੌਲੀ ਅਗਲੇ ਸਾਲ ਡੇਢ ਏਕੜ, ਫਿਰ ਤਿੰਨ, ਫਿਰ ਪੰਜ, ਇੱਦਾਂ ਕਰਦੇ ਕਰਦੇ ਗਲੈਡੂਲਸ ਨੂੰ ਮੈਂ ਇੱਕ ਟਾਈਮ 'ਤੇ ਵੀਹ ਬਾਈ ਏਕੜ ਦੇ ਵਿੱਚ ਖੇਤੀ ਕਰਨ ਲੱਗ ਗਿਆ। ਅਤੇ ਇਸ ਦੇ ਨਾਲ ਹੀ ਮੈਂ ਜਿਹੜਾ ਸੀਗਾ ਜਿਹੜੇ ਕ ਕਈ ਇੰਡੀਅਨ ਟਰੇਡਰ ਸੀਗੇ ਜਿਹੜੇ ਬਾਹਰ ਐਕਸਪੋਰਟ ਕਰਦੇ ਸੀ ਫੁੱਲਾਂ ਦਾ ਬੀਜ, ਅਤੇ ਮੈਂ ਉਹਨਾਂ ਵਾਸਤੇ ਜਿਹੜੇ ਚਾਰ ਪੰਜ ਏਕੜ ਪਹਿਲਾਂ ਫੁੱਲਾਂ ਦੇ ਉਗਾਉਂਦਾ ਹੁੰਦਾ ਸੀ। ਅਤੇ ਕੋਵਿਡ ਦੇ ਟਾਈਮ ਦੇ ਉੱਪਰ ਥੋੜ੍ਹਾ ਮੇਰਾ ਜਿਹੜਾ ਕੱਟ ਫਲਾਵਰ ਦਾ ਗਲੈਡੂਲਸ ਦਾ ਨੁਕਸਾਨ ਹੋਇਆ ਅਤੇ ਫਿਰ ਮੈਂ ਇਹਨੂੰ ਡਿਵਾਈਡ ਕਰਦੇ ਹੋਏ ਜਿਹੜਾ ਹੈਗਾ ਸੀਡ ਪ੍ਰੋਡਕਸ਼ਨ ਵੱਲ ਆਇਆ, ਕਿਉਂਕਿ ਮੈਂ ਕਣਕ ਝੋਨੇ ਦਾ ਜਿਹੜਾ ਹੈਗਾ ਰਵਾਇਤੀ ਫਸਲੀ ਚੱਕਰ ਅਪਣਾਉਣਾ ਨਹੀਂ ਸੀ ਚਾਹੁੰਦਾ, ਅਤੇ ਇਸੇ ਕਰਕੇ ਫਿਰ ਮੈਂ ਸੀਡ ਪ੍ਰੋਡਕਸ਼ਨ ਦੇ ਏਰੀਏ ਨੂੰ ਹੌਲੀ ਹੌਲੀ ਵਧਾਉਂਦੇ ਹੋਏ ਅਤੇ ਇਸ ਸਾਲ ਆਪਣੇ ਕੋਲ ਤਕਰੀਬਨ ਪਝੱਤਰ ਏਕੜ ਦੇ ਕਰੀਬ ਹੈਗੇ ਜਿਹੜੇ ਵਿੰਟਰ ਐਨੂਅਲਸ, ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਸੀਜ਼ਨਲ ਫਲਾਵਰ, ਉਹ ਉਹਨਾਂ ਦੀ ਜਿਹੜੀ ਅਸੀਂ ਖੇਤੀ ਕਰ ਰਹੇ ਹਾਂ ਅਤੇ ਉਹਨਾਂ ਦਾ ਬੀਜ ਆ ਤਕਰੀਬਨ ਚਾਰ ਪੰਜ ਕੰਟਰੀਆਂ ਦੇ ਵਿੱਚ ਐਕਸਪੋਰਟ ਕਰ ਰਹੇ
ਕੀ ਤੁਸੀਂ ਕੋਈ ਕੰਟਰੈਕਟ ਫਾਰਮਿੰਗ ਕਰਦੇ ਹੋ? ਤੁਹਾਡੀ ਕਿੰਨੀ ਆਪ ਵਿੱਚ ਕਿੰਨੀ ਜ਼ਮੀਨ ਹੈ? ਕਿਹੋ ਜਿਹਾ ਪਰਿਵਾਰ ਸੀ ਪਹਿਲਾਂ, ਕੀ ਕਰਦੇ ਸੀ? ਕਿੰਨੇ ਪੜ੍ਹੇ ਲਿਖੇ ਹੋ ਤੁਸੀਂ?
ਹਾਂ। ਮੈਂ ਜੀ ਬਾਰਾਂ ਤੱਕ ਹੀ ਪੜ੍ਹਿਆ, ਜ਼ਿਆਦਾ ਪੜ੍ਹਾਈ ਵਿੱਚ ਇੰਟਰਸਟ ਹੈ ਨਹੀਂ ਸੀ। ਹਾਲਾਂਕਿ ਮੈਂ ਪੜ੍ਹਾਈ ਨੂੰ ਇੰਟੈਲੀਜੈਂਟ ਸੀ, ਪਰ ਇੰਟਰਸਟ ਨਾ ਹੋਣ ਕਰਕੇ ਮੈਂ ਉਦੋਂ ਤੋਂ ਹੀ ਜਿਹੜੇ ਹੈਗੇ ਖੇਤੀ ਨਾਲ ਸੰਬੰਧਿਤ, ਜਿੱਦਾਂ ਮੈਂ ਪਹਿਲਾਂ ਦੱਸਿਆ, ਕੁਛ ਸਹਾਇਕ ਧੰਦੇ ਕਰਨ ਲੱਗ ਗਿਆ ਅਤੇ ਫੁੱਲਾਂ ਦੀ ਖੇਤੀ ਵੱਲ ਫਿਰ ਜਦੋਂ ਮੋੜ ਆਇਆ ਤੇ ਫਿਰ ਮੈਨੂੰ ਆਪਣਾ ਫਿਊਚਰ ਇਸ ਇਸ ਵਿੱਚ ਦਿਖਿਆ, ਕਿਉਂਕਿ ਫੈਮਿਲੀ ਬੈਕਗਰਾਉਂਡ ਵੀ ਇੱਦਾਂ ਦੀ ਹੈ ਨਹੀਂ ਸੀ ਵੀ ਕੋਈ ਪਹਿਲਾਂ ਇੱਦਾਂ ਫਲੋਰੀਕਲਚਰ ਦੇ ਵਿੱਚ ਹੋਵੇ। ਕਿਆ ਜ਼ਿਆਦਾਤਰ ਸਾਡੇ ਪਰਿਵਾਰ ਦੇ ਮੈਂਬਰ ਜਿੱਦਾਂ ਸੈਵਨਟੀਜ਼ ਦੇ ਵਿੱਚ ਕੈਨੇਡਾ, ਅਮਰੀਕਾ ਉਹ ਸੈਟਲ ਹੋ ਗਏ ਸੀਗੇ। ਮੈਂ ਇਕੱਲਾ ਹੀ ਸੀ ਪਰਿਵਾਰ ਦੇ ਵਿੱਚ ਜਿਹੜਾ ਇੱਥੇ ਕੰਮ ਕਰ ਰਿਹਾ ਸੀ। ਤਕਰੀਬਨ ਸੱਤ ਅੱਠ ਏਕੜ ਆਪਣੇ ਕੋਲ ਘਰ ਦੀ ਪੈਲੀ ਆ ਅਤੇ ਤੇਰ੍ਹਾਂ ਚੌਦਾਂ ਏਕੜ ਮੈਂ ਖੇਤੇ 'ਤੇ ਲੈ ਕੇ ਵੀਹ ਬਾਈ ਏਕੜ ਦੇ ਵਿੱਚ ਆਪ ਖੇਤੀ ਕਰਦਾ ਅਤੇ ਬਾਕੀ ਜਿਹੜੇ ਫੁੱਲ ਨੇ ਸਾਰੇ ਉਹ ਜਿੱਦਾਂ ਹੋਰਨਾਂ ਕਿਸਾਨਾਂ ਤੋਂ ਕੰਟਰੈਕਟ ਫਾਰਮਿੰਗ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਫਸਲ ਦਾ ਪਹਿਲਾਂ ਹੀ ਅਸੀਂ ਕਿਸਾਨ ਨੂੰ ਜਿੱਦਾਂ ਐਮ ਐਸ ਪੀ ਦੇ ਉੱਪਰ ਖਰੀਦਦੇ ਹਾਂ। ਪਹਿਲਾਂ ਹੀ ਬੀਜਣ ਤੋਂ ਪਹਿਲਾਂ ਅਸੀਂ ਕਿਸਾਨ ਨੂੰ ਜਿਹੜਾ ਉਹ ਫਸਲ ਦਾ ਰੇਟ ਦੱਸ ਦਿੰਦੇ ਹਾਂ ਅਤੇ ਉਸ ਰੇਟ ਦੇ ਉੱਪਰ ਹੀ ਫਿਰ ਅਸੀਂ ਉਸ ਤੋਂ ਖਰੀਦ ਕੇ ਉਹਨੂੰ ਅੱਗੇ ਐਕਸਪੋਰਟ ਕਰਦੇ ਹਾਂ।
ਕਿੰਨੇ ਕੁ ਪਿੰਡਾਂ 'ਚ ਤੁਹਾਡਾ ਹੁਣ ਫੈਲ ਚੁੱਕਿਆ, ਕਿੰਨੇ ਕੁ ਲੋਕ ਕੀ ਕਰਦੇ?
ਮੇਰਾ ਨਾਮ ਸੁਖਵਿੰਦਰ ਕੌਰ ਹੈ, ਪਿੰਡ ਨਾਨੋਵਾਲ ਹੈ ਜੀ।
ਬੀਜ ਦੇ ਵਿੱਚ
ਅ, ਪਹਿਲੀ ਗੱਲ ਤਾਂ ਇਹ ਹੈ ਕਿ ਘਰ ਦਾ ਕੰਮ ਕਿਵੇਂ ਮੈਨੇਜ ਕਰਦੇ ਆ, ਤੇ ਸਵੇਰੇ ਅੱਠ ਵਜੇ ਜਦੋਂ ਮੇਰੀ ਲੇਬਰ ਆਉਣੀ ਹੁੰਦੀ, ਉਹ ਤੋਂ ਪਹਿਲਾਂ ਮੈਂ ਸਾਰੇ ਕੰਮ ਖਤਮ ਕਰ ਲੈਂਦੀ ਹਾਂ ਆਪਣੇ ਨਾਲ, ਤੇ ਅੱਠ ਵਜੇ ਮੈਂ ਫ੍ਰੀ ਹੋ ਜਾਂਦੀ ਹਾਂ। ਘਰ ਦੇ ਕੰਮ ਮੋਸਟਲੀ ਝਾੜੂ ਪੋਚਾ, ਜਿਵੇਂ ਵੀ ਸਫਾਈ ਵਗੈਰਾ ਦਾ ਕੰਮ ਹੁੰਦਾ, ਹੋਰ ਸਾਰੇ ਘਰ ਬੱਚੇ ਤੋਰਨੇ ਹੁੰਦੇ ਆ, ਸਾਰਾ ਕੰਮ ਕਰ ਅੱਠ ਵਜੇ ਫ੍ਰੀ ਹੋ ਕੇ ਤੇ ਫਿਰ ਇੱਕ ਵਾਰ ਲੇਬਰ ਨੂੰ ਸਾਰੇ ਕੰਮ ਤੇ ਲਗਾ ਦਿੰਦੀ ਹਾਂ ਨਾ, ਜੋ ਵੀ ਕੰਮ ਕਰਨਾ ਹੁੰਦਾ ਖੇਤਾਂ 'ਚ। ਤੇ ਉਹ ਤੋਂ ਬਾਅਦ ਫਿਰ ਇੱਕ ਵਾਰ ਜਾ ਕੇ ਘਰ ਦਾ ਫਿਰ ਬਾਕੀ ਕੰਮ ਕਰੇ ਆਈਦਾ ਏ, ਇੱਕ ਘੰਟਾ ਬ੍ਰੇਕ ਲੈ ਕੇ ਉਹ ਤੋਂ ਬਾਅਦ ਫਿਰ ਆ ਕੇ ਸਾਰਾ ਦਿਨ ਘਰ, ਸਾਰਾ ਦਿਨ ਲੇਬਰ ਦੇ ਨਾਲ ਹੀ ਰਹੀਦਾ ਏ ਨਾ, ਸ਼ਾਮੀ ਛੇ ਵਜੇ ਤੱਕ ਲੇਬਰ ਦੇ ਨਾਲ ਹੀ ਰਹੀਦਾ ਏ।
ਤੁਸੀਂ ਕਿੰਨਾ ਪੜ੍ਹੇ ਲਿਖੇ ਹੋ? ਕੀ ਬਣਨਾ ਸੋਚਦੇ ਸੀ ਪਹਿਲਾਂ? ਕੀ ਸੋਚਦੇ ਸੀ ਖੇਤੀ ਕਰ?
ਨਹੀਂ, ਮੈਂ ਗ੍ਰੈਜੂਏਸ਼ਨ ਕੀਤੀ ਹੋਈ ਆ ਤੇ ਮੇਰਾ ਸ਼ੁਰੂ ਤੋਂ ਇਹ ਸੀਗਾ ਕਿ ਮੈਂ ਕੋਈ ਬਿਜ਼ਨਸ ਕਰਨਾ ਏ, ਮਤਲਬ ਮੈਂ ਕੋਈ ਜੌਬ ਨਹੀਂ ਕਰਨਾ ਚਾਹੁੰਦੀ ਸੀਗੀ, ਸ਼ੁਰੂ ਤੋਂ ਹੀ ਸੀਗਾ। ਤੇ ਜਦੋਂ ਵੀ ਹਸਬੈਂਡ ਨੇ ਇਹ ਕੰਮ ਕੀਤਾ, ਸਟਾਰਟ ਕੀਤਾ ਇਹ, ਤੇ ਫਿਰ ਮੈਨੂੰ ਪੁੱਛਿਆ ਸੀ ਕਿ ਤੂੰ ਕੰਮ ਕਰ ਸਕਦੀ ਮੇਰੇ ਨਾਲ, ਤੇ ਮੈਂ ਉਹਦੇ ਕਿਹਾ ਸੀ ਕਿ ਹਾਂ ਮੈਂ ਕਰਾਂਗੀ ਨਾ, ਕਿਉਂਕਿ ਮੈਂ ਮੇਰਾ ਖੁਦ ਤੋਂ ਹੀ ਸੀਗਾ, ਮੈਂ ਕੁਝ ਅਲੱਗ ਕਰਨਾ ਚਾਹੁੰਦੀ ਸੀਗੀ ਨਾ ਆਪਣੀ ਲਾਈਫ 'ਚ, ਤੇ ਬਿਲਕੁਲ ਅਲੱਗ ਹੈ ਕੰਮ ਮੇਰੇ ਲਈ ਇਹ।
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਰਜੀਤ ਸਿੰਘ ਆ। ਮੈਂ ਹਾਰਟੀਕਲਚਰ ਡਿਪਾਰਟਮੈਂਟ 'ਚ ਸਬ ਇੰਸਪੈਕਟਰ ਦੇ ਪੋਸਟ 'ਤੇ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਜੌਬ ਕਰਦਾ।
ਇੱਥੇ ਕੀ ਨਾਮ ਹੈ ਇਹਨਾਂ ਦਾ? ਗੁਰਵਿੰਦਰ ਸਿੰਘ ਕੀ ਨਾਮ ਹੈ ਇਹਨਾਂ ਦਾ? ਇਹ ਕਦੋਂ ਖੇਤੀ ਕਰਦੇ ਨੇ? ਕਿੱਦਾਂ ਤੁਸੀਂ ਇਹਨਾਂ ਨੂੰ ਹਾਰਟੀਕਲਚਰ ਦੇ ਵਿੱਚ ਭਰਿਆ?
ਕਰੀਬ ਮੈਂ ਛਿਆਨਵੇਂ ਦੇ ਵਿੱਚ ਜੌਬ 'ਤੇ ਆਇਆ ਸੀ ਅਤੇ ਅਸੀਂ ਉਦੋਂ ਤੋਂ ਹੀ ਇੱਕ ਦੂਜੇ ਨੂੰ ਜਾਣਦੇ ਹਾਂ। ਅਤੇ ਦੋ ਹਜ਼ਾਰ ਅੱਠ ਦੇ ਵਿੱਚ ਗੁਰਵਿੰਦਰ ਸਿੰਘ ਨੇ, ਮੈਂ ਫੁੱਲਾਂ ਦੀ ਖੇਤੀ ਸ਼ੁਰੂ ਕਰਾਈ ਸੀ ਇਹਨਾਂ ਨੂੰ, ਅਤੇ ਉਸ ਟਾਈਮ ਸਾਡੇ ਕੋਲ ਬੀਜ ਆਉਂਦਾ ਹੁੰਦਾ ਸੀ ਅਤੇ ਮੈਂ ਇਹਨਾਂ ਨੂੰ ਬੀਜ ਦੇ ਕੇ ਗਿਆ ਦੋ ਕਨਾਲ ਦਾ, ਅਤੇ ਇਹਨਾਂ ਨੂੰ ਬੜਾ ਵਧੀਆ ਲੱਗਿਆ। ਅਤੇ ਅਗਲੇ ਸਾਲ ਇਹਨਾਂ ਨੇ ਫਿਰ ਮੇਰੇ ਤੋਂ ਇੱਕ ਏਕੜ ਦਾ ਬੀਜ ਅਸੀਂ ਲਿਆ ਕੇ ਦਿੱਤਾ ਇਹਨਾਂ ਨੂੰ, ਅਤੇ ਇਹਨਾਂ ਨੇ ਉਹਦੇ ਵਿੱਚ ਮਤਲਬ ਬੜੀ ਮਿਹਨਤ ਕੀਤੀ। ਮਿਹਨਤ ਕਰਕੇ ਉਹ ਇਹਨਾਂ ਨੇ ਤਕਰੀਬਨ ਛੱਬੀ ਸਤਾਈ ਏਕੜ ਦੇ ਵਿੱਚ ਉਹਨੂੰ ਮਤਲਬ ਲੈ ਗਏ ਆਪਣੇ ਖੇਤੀ ਨੂੰ, ਅਤੇ ਵਧੀਆ ਤਰੀਕੇ ਨਾਲ ਇਹਨਾਂ ਨੇ ਆਪਣੀ ਖੇਤੀ ਕੀਤੀ।
ਹੁਣ ਇਹਨਾਂ ਦਾ ਕੀ ਪੋਜੀਸ਼ਨ ਹੈ ਇਹਨਾਂ?